ਪੱਤਰਕਾਰ ਦੋਸਤੋ, ਤੁਹਾਡਾ ਸਾਰਿਆਂ ਨੂੰ ਇਸ ਪ੍ਰੈਸ ਕਾਨਫਰੰਸ 'ਚ ਆਉਣ ਲਈ ਸਭ ਤੋਂ ਪਹਿਲਾਂ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ। ਦੋਸਤੋ, ਕੱਲ੍ਹ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਨੂੰ ਦੱਸਿਆ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਨੂੰ, ਖੂਨ ਪਸੀਨੇ ਤੇ ਬਾਦਲ ਪਰਿਵਾਰ ਨੇ ਆਪਣੇ ਸੁੱਖ ਵਿਲਾ ਖੜ੍ਹੇ ਕੀਤੇ ਆ, ਉਸ ਚੀਜ਼ ਨੂੰ, ਉਸ ਗੱਲ ਨੂੰ ਹੀ ਅੱਗੇ ਵਧਾਉਣ ਵਾਸਤੇ ਅੱਜ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਹਾਂ। ਗੱਲ ਇਹ ਹੈ ਕਿ ਸੱਤਾ 'ਚ ਆ ਕੇ ਔਰ ਸੱਤਾ ਦੇ ਦੌਰਾਨ ਆਪਣੇ ਨਿੱਜੀ ਹਿੱਤ ਕਿਸ ਤਰੀਕੇ ਨਾਲ ਪ੍ਰੋਟੈਕਟ ਕਰਨੇ ਆ, ਫਾਇਦੇ ਲੈਣੇ ਆ, ਉਹਦੇ ਲਈ ਇੱਕ ਕੱਲਾ ਐਗਜ਼ਾਮਪਲ ਸੁੱਖ ਵਿਲਾ ਦਾ ਨਹੀਂ ਹੈ। They are habitual beneficiary. ਆਪਾਂ ਇੱਕ ਸ਼ਬਦ ਵਰਤਦੇ ਹੁੰਦੇ ਆ ਕਿ ਹੈਬਚੁਅਲ ਅਫੈਂਡਰ, ਕੋਈ ਬੰਦਾ ਵਾਰ-ਵਾਰ ਕ੍ਰਾਈਮ ਕਰਦਾ ਹੈ ਤੇ ਲੀਗਲ ਟਰਮ ਹੈ ਕਿ ਹੈਬਚੁਅਲ ਅਫੈਂਡਰ ਹੈ। ਲੇਕਿਨ ਅੱਜ ਇਸ ਪ੍ਰੈਸ ਕਾਨਫਰੰਸ 'ਚ ਮੈਂ ਐਕਸਪਲੇਨ ਕਰੂੰਗਾ ਕਿ ਬਾਦਲ ਪਰਿਵਾਰ ਹੈਬਚੁਅਲ ਬੈਨੀਫੀਸ਼ੀਅਰੀ ਹੈ। ਜਦੋਂ ਜੇ ਸੱਤਾ 'ਚ ਆਉਂਦੇ ਆ, ਕਿਸ ਤਰੀਕੇ ਨਾਲ ਆਪਣੇ ਪਰਿਵਾਰਿਕ ਲਾਹੇ ਵਾਸਤੇ, ਨਿੱਜੀ ਵਿਵਸਾਇਕ ਧੰਦੇ ਵਾਸਤੇ ਕਾਰੋਬਾਰ ਨੂੰ ਤਰਜੀਹ ਦਿੰਦੇ ਆ ਔਰ ਫਾਇਦਾ ਲੈਂਦੇ, ਉਹਦੇ ਇੱਕ ਨਹੀਂ ਅਨੇਕਾਂ ਉਦਾਹਰਣ ਹੈ। 1977-78 ਚ ਆਪਾਂ ਸ਼ੁਰੂ ਕਰ ਲਈਏ, ਜਦੋਂ ਮੁੱਖ ਮੰਤਰੀ ਮਾਨ ਸਾਹਿਬ ਨੇ ਵੀ ਲੁਧਿਆਣੇ ਮੀਟਿੰਗ ਬੁਲਾਈ ਸੀ, ਉਹ 'ਚ ਗੱਲ ਕੀਤੀ ਸੀ ਕਿ ਬਾਦਲ ਸਾਹਿਬ ਨੇ SYL ਦਾ ਨੋਟੀਫਿਕੇਸ਼ਨ ਕਰਤਾ ਤੇ ਬੈਨੀਫਿਟ ਕੀ ਹੋਇਆ? ਗੁੜਗਾਵਾਂ 'ਚ 5 ਸਟਾਰ ਹੋਟਲ ਦੀ ਜ਼ਮੀਨ। ਹੈਬਚੁਅਲ ਬੈਨੀਫੀਸ਼ੀਅਰੀ ਬਾਦਲ ਪਰਿਵਾਰ, ਉਹ ਇੱਕ ਇੱਕ ਕਰਕੇ। ਜੇ 1997 ਵਾਲੀ ਸਰਕਾਰ 'ਚ SYL ਨੂੰ ਡੀਸਿਲਟਿੰਗ ਦੇ ਨਾਂ ਤੇ ਸਫਾਈ ਕੀਤੀ ਜਾਂਦੀ ਆ, ਅਪਗ੍ਰੇਡ ਕੀਤੀ ਜਾਂਦੀ ਹੈ ਤੇ ਬੈਨੀਫਿਟ ਕੀ ਆਇਆ ਜਾਂਦਾ ਹੈ? ਬਾਲਾਸਰ ਦੇ ਫਾਰਮ ਨੂੰ ਵੱਧ ਤੋਂ ਵੱਧ ਪਾਣੀ, ਤਾਂ ਕਿ ਉਹਨਾਂ ਦੀ ਖੇਤੀਬਾੜੀ 'ਚ ਕੋਈ ਕਮੀ ਨਾ ਰਹਿ ਜੇ। This is the exact example of habitual beneficiary. Same ਇਸੇ ਤਰੀਕੇ ਨਾਲ ਇਹ ਤਾਂ ਗੁਰਬਾਣੀ ਨੂੰ ਵੀ ਨਹੀਂ ਛੱਡਦੇ, ਗੁਰੂ ਸਾਹਿਬ ਦੀ ਬਾਣੀ ਦੇ ਪ੍ਰਚਾਰ ਪ੍ਰਸਾਰ ਨੂੰ ਵੀ ਉਹਦੇ ਤੇ ਪਾਬੰਦੀ ਲਾਤੀ, ਉਹਦੇ ਤੇ ਲਿਮਿਟੇਸ਼ਨ, ਉਹਨੂੰ ਇੱਕ ਲਿਮਿਟੇਡ ਦਾਇਰੇ 'ਚ ਪ੍ਰਸਾਰਨ ਕਰਤਾ। ਤੇ ਬੈਨੀਫਿਟ ਕਿਹਨੇ ਲਿਆ? ਪੀਟੀਸੀ ਚੈਨਲ ਨੇ। ਫਿਰ ਐਕਚੁਅਲ ਬੈਨੀਫੀਸ਼ੀਅਰੀ। ਕਿਉਂ? ਕਿਸੇ ਚੈਨਲ ਹੋਰ ਕਿਸੇ ਨੂੰ ਰਾਈਟ ਨਹੀਂ, ਕਿਸੇ ਵੀ ਰੇਡੀਓ ਨੂੰ ਰਾਈਟ ਨਹੀਂ, ਕਿਸੇ ਨੂੰ ਅਧਿਕਾਰ ਨਹੀਂ। ਜੇ ਅਧਿਕਾਰ ਮਿਲਦੇ ਸੀ ਤੇ ਲੱਖਾਂ ਲੱਖਾਂ, ਹਜ਼ਾਰਾਂ ਹਜ਼ਾਰਾਂ, ਕਰੋੜਾਂ ਕਰੋੜਾਂ ਰੁਪਇਆ ਉਹਨਾਂ ਨੂੰ ਉਹਦੇ ਬਦਲੇ ਦੇਣਾ ਪੈਂਦਾ ਸੀ। ਅਗੇਨ ਗੁਰਬਾਣੀ ਤੋਂ ਵੀ ਬੈਨੀਫਿਟ ਲਿਆ ਤੇ ਬੈਨੀਫਿਟ ਇੱਥੇ ਕੋਈ ਪੰਜਾਬ ਦੇ ਲੋਕਾਂ ਦਾ ਨਹੀਂ ਹੋ ਰਿਹਾ। ਜਿਹੜਾ ਸਭ ਤੋਂ ਹੀ ਅਹਿਮ ਪੁਆਇੰਟ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋ ਰਿਹਾ ਸਾਥੀਓ, ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਤਮਾਮ ਇਹਨਾਂ ਪਹਿਲੂਆਂ 'ਚ ਬੈਨੀਫਿਟ ਪੰਜਾਬ ਦਾ ਨਹੀਂ ਹੋਇਆ, ਪੰਜਾਬ ਨੂੰ ਤੇ ਦਾਅ ਤੇ ਲਾਇਆ ਗਿਆ, ਬੈਨੀਫਿਟ ਪਰਿਵਾਰ ਦਾ ਹੋਇਆ।
Subscribe to One India channel and never miss an update.